ਜਿਵੇਂ ਚੰਡੀਗੜ੍ਹ ਦੇ ਵਿੱਚ ਅਲਾਂਟੇ ਮਾਲ ਖੁੱਲਿਆ ਨਾ, ਉਹਨੇ ਸਾਰੀਆਂ ਦੁਕਾਨਾਂ ਬੰਦ ਕਰਤੀਆਂ। ਸੱਚੀ ਗੱਲ ਆ, ਅੱਜ ਦੇ ਇਕੱਠ ਨੇ ਅਲਾਂਟੇ ਮਾਲ ਵਾਂਗੂ ਛੋਟੀਆਂ ਛੋਟੀਆਂ ਝੂਠ ਦੀਆਂ ਦੁਕਾਨਾਂ ਸਾਰੀਆਂ ਹੀ ਬੰਦ ਕਰਤੀਆਂ। ਵੀਰੋ, ਅੱਜ ਦੇ ਇਸ ਲਾਮਿਸਾਲ ਇਕੱਠ ਨੇ 40 ਸਾਲ ਹੋ ਗਏ, ਸ਼ਾਇਦ ਮੈਂ ਉਹਨਾਂ ਲੋਕਾਂ ਵਿੱਚ ਹੋਊਂਗਾ ਜਿਨੇ ਇੱਕ ਵੀ ਸੰਤ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਦੇ ਸਮਾਗਮਾਂ ਤੇ ਗੈਰ ਹਾਜ਼ਰੀ ਨਹੀਂ ਪਾਈ। ਇਹ ਵੱਖਰੀ ਗੱਲ ਆ, ਇੱਕ ਵਾਰੀ ਜੇਲ੍ਹ ਦੇ ਵਿੱਚ ਸੀ ਰਵੀਰੋ ਦੇ ਵਿਰੁੱਧ ਲੜਿਆ ਜਦੋਂ ਮੈਂ, ਉਦੋਂ ਗੈਰ ਹਾਜ਼ਰ ਰਿਹਾ। ਪਰ ਅੱਜ ਦੇ ਇਕੱਠ ਨੇ ਕਈ ਫੈਸਲੇ ਕੀਤੇ ਨੇ। ਇੱਕ ਤਾਂ ਯਕੀਨ ਕਰਿਓ, ਜਿੱਥੇ 40 ਸਾਲਾਂ ਬਾਅਦ ਸੰਤ ਹਰਚੰਦ ਸਿੰਘ ਲੌਂਗੋਵਾਲ ਨੂੰ ਜਿਉਂਦਾ ਕੀਤਾ, ਉੱਥੇ ਸਾਡੇ ਪਿਆਰੇ ਮਿੱਤਰ ਸੰਤ ਸੁਖਦੇਵ ਸਿੰਘ ਢੀਂਡਸਾ ਭਾਵੇਂ ਇਸ ਸੰਸਾਰ ਤੋਂ ਗਿਆ ਨੂੰ, ਭਾਵੇਂ ਇਸ ਸੰਸਾਰ ਤੇ ਗਿਆ ਨੂੰ 3 ਮਹੀਨੇ ਹੋ ਗਏ ਹੋਣੇ, ਪਰ ਅੱਜ 20 ਅਗਸਤ ਨੂੰ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਸੰਤ ਸੁਖਦੇਵ ਸਿੰਘ ਢੀਂਡਸਾ ਨੂੰ ਜਿਉਂਦਾ ਕਰਕੇ ਰੱਖਤਾ। ਜਿਉਂਦਾ ਕਰਕੇ ਮੈਂ ਇਸ ਕਰਕੇ ਕਹਿਣਾ ਕਿ ਉਹਨਾਂ ਦੇ ਜਿਉਂਦੇ ਜੀ ਆ ਬੈਠੇ ਨੇ ਸਾਹਿਬ ਗੁਰਪ੍ਰਤਾਪ ਸਿੰਘ ਵਡਾਲਾ, ਜਿਨ੍ਹਾਂ ਦੀ ਕਨਵੀਨਰਸ਼ਿਪ ਥੱਲੇ ਜਦੋਂ ਸੁਧਾਰ ਲਹਿਰ ਬਣੀ ਤਾਂ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਇਹ ਨਾਮ ਮਨਪ੍ਰੀਤ ਆਲੀ ਨੇ ਸੁਜੈਸਟ ਕੀਤਾ ਸੀ ਸਾਨੂੰ ਲੁਧਿਆਣੇ, ਸ਼ਾਇਦ ਜਲੰਧਰ, ਪਰ ਢੀਂਡਸਾ ਸਾਹਿਬ ਦੀ ਕੋਠੀ ਦੇ ਵਿੱਚ ਬੈਠ ਕੇ ਸਰ ਗੁਰਪ੍ਰਤਾਪ ਸਿੰਘ ਵਡਾਲੇ ਨੂੰ ਜਿੱਥੇ ਉਸ ਸੁਧਾਰ ਲਹਿਰ ਦਾ ਕਨਵੀਨਰ ਢੀਂਡਸਾ ਸਾਹਿਬ ਨੇ ਬਣਾਇਆ, ਉੱਥੇ ਯਕੀਨ ਕਰਿਓ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਤਾਂ ਪਹਿਲਾਂ ਬਦਲਤਾ, ਫਿਰ ਦਮਦਮਾ ਸਾਹਿਬ ਦੇ ਜਥੇਦਾਰ ਸਾਹਿਬ ਲਾਤਾ, ਉੱਥੋਂ ਵੀ ਤੂਮਤਾਂ ਲਾ ਕੇ, ਦੋਸ਼ ਲਾ ਕੇ, ਕਿਰਦਾਰ ਕੁਸ਼ੀ ਕਰਕੇ, ਝੂਠੇ ਇਲਜ਼ਾਮ ਲਾ ਕੇ ਇਹਨਾਂ ਨੂੰ ਜਲੀਲ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਚੰਡੀਗੜ੍ਹ ਇਹਨਾਂ ਨੂੰ ਸੱਦਿਆ। ਸੁਧਾਰ ਲਹਿਰ ਦੇ ਸਾਰੇ ਆਗੂ ਬੈਠੇ ਸੀ, ਬੀਬੀ ਜਗੀਰ ਕੌਰ ਵੀ, ਹੋਰ ਬਹੁਤ ਸਾਰੇ ਸਾਡੇ ਆਗੂ ਸਾਹਿਬਾਨ, ਰਖੜਾ ਸਾਹਿਬ, ਸਾਰੇ ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ, ਪਰਮਿੰਦਰ ਹੁਣੀ ਉੱਥੇ ਸੀਗੇ, ਸਾਡੇ ਸਾਰਿਆਂ ਦੀ ਹਾਜ਼ਰੀ ਦੇ ਵਿੱਚ ਢੀਂਡਸਾ ਸਾਹਿਬ ਨੇ ਇੱਕੋ ਗੱਲ ਕਹੀ ਸੀ ਕਿ ਗਿਆਨੀ ਜੀ, ਇਹ ਸਾਰੀ ਸੁਧਾਰ ਲਹਿਰ ਦੀ ਤੁਸੀਂ ਬਾਗਡੋਰ ਸੰਭਾਲੋ, ਸਾਰੀ ਸੁਧਾਰ ਲਹਿਰ ਤੁਹਾਡੇ ਪਿੱਛੇ ਆ। ਪਰ ਮੈਂ ਧੰਨਵਾਦ ਕਰਦਾ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ 5 ਮੈਂਬਰੀ ਕਮੇਟੀ ਬਣੀ, ਜਿਹਦੇ ਵਿੱਚ ਇਆਲੀ ਸਾਹਿਬ, ਝੁੰਦਾ ਸਾਹਿਬ, ਬੀਬੀ ਸਤਵੰਤ ਕੌਰ ਜੀ, ਬਡਾਲਾ ਸਾਹਿਬ, ਉਮੈਦਪੁਰੀ ਸਾਹਿਬ ਬਣੇ। ਮੈਂ ਇਹਨਾਂ ਦਾ ਬਹੁਤ ਧੰਨਵਾਦ ਕਰਦਾ। ਜੇ ਬਡੂੰਗਰ ਸਾਹਿਬ ਵਾਂਗੂ, ਧਾਮੀ ਸਾਹਿਬ ਵਾਂਗੂ ਇਹ ਵੀ ਭੱਜ ਜਾਂਦੇ ਤਾਂ ਸ਼ਾਇਦ ਸੁਧਾਰ ਲਹਿਰ ਨੂੰ ਬਹੁਤ ਮੁਸ਼ਕਲ ਆਉਣੀ ਸੀ। ਮੈਂ ਇਹਨਾਂ ਦਾ ਧੰਨਵਾਦ ਕਰਦਾ। ਇਹ ਡਟ ਕੇ ਸ੍ਰੀ ਅਕਾਲ ਤਖਤ ਸਾਹਿਬ ਨਾਲ ਖੜੇ, ਖੜੇ ਨਹੀਂ ਬਲਕਿ ਡਿਊਟੀ ਨਿਭਾਈ, ਔਰ ਡਿਊਟੀ ਵੀ ਐਸੀ ਨਿਭਾਈ ਕਿ ਪਹਿਲੀ ਵਾਰ ਹੋਏਗਾ ਲੋਕਤੰਤਰੀ ਤਰੀਕੇ ਦੇ ਨਾਲ, ਜਮਹੂਰੀ ਤਰੀਕੇ ਦੇ ਨਾਲ ਕੱਲੇ ਕੱਲੇ ਜ਼ਿਲ੍ਹੇ ਵਿੱਚ ਜਾ ਕੇ ਕੱਲੇ ਕੱਲੇ ਵਰਕਰ ਤੇ ਲੀਡਰਾਂ ਨੂੰ ਮਿਲ ਕੇ ਨਿਰਵਿਵਾਦ, ਨਿਰਵਿਰੋਧ ਜਿਸ ਤਰ੍ਹਾਂ ਜਨਰਲ ਡੈਲੀਗੇਟ ਚੁਣੇ ਤੇ ਜਨਰਲ ਡੈਲੀਗੇਟਾਂ ਤੋਂ ਬਾਅਦ ਪਾਰਟੀ ਦਾ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੂੰ ਚੁਣਿਆ, ਅੱਜ ਤੱਕ ਇਸ ਤਰ੍ਹਾਂ ਕਦੇ ਲੋਕਤੰਤਰੀ ਢੰਗ ਨਾਲ ਨਹੀਂ ਹੋਇਆ। ਸੋ ਮੈਂ ਤਾਂ ਕਹਿਣਾ ਕਿ ਢੀਂਡਸਾ ਦਾ ਲਾਇਆ ਬੂਟਾ ਅੱਜ ਲੌਂਗੋਵਾਲ ਦੀ ਅਨਾਜ ਮੰਡੀ ਦੇ ਵਿੱਚ ਫਲ ਕੇ ਫਰੂਟ ਦੇਣ ਲੱਗਿਆ। ਇਹ ਸਾਡੇ ਲਈ ਤਾਂ ਮੈਂ ਕਿਹਾ ਵੀ ਢੀਂਡਸਾ ਸਾਹਿਬ ਜਿਉਂਦੇ ਕਰਦੇ। ਸੋ ਮੈਂ ਅੱਜ ਤੁਹਾਡਾ ਇਕੱਠ ਦੇਖ ਕੇ, ਤੁਹਾਡਾ ਉਤਸ਼ਾਹ ਦੇਖ ਕੇ, ਤੁਹਾਡੇ ਜ਼ਿਲ੍ਹੇ ਦੇ ਇੱਕ ਸਵਰਗੀਏ ਕਵੀ ਦੀਆਂ ਦੋ ਲਾਈਨਾਂ ਮੈਨੂੰ ਯਾਦ ਆ ਗਈਆਂ। ਉਹਨੇ ਲਿਖਿਆ ਸੀ, ਜਿਨ੍ਹਾਂ ਕੰਧ ਸਰਹੰਦ ਦੀ ਤੋੜਨੀ ਹੈ, ਅਜੇ ਤੱਕ ਨੇ ਸਾਡੇ ਹਥਿਆਰ ਬਾਕੀ, ਗੁੱਠਾ ਲਾਇਆ ਨਾ ਜਿਨ੍ਹਾਂ ਬੇਦਾਵਿਆਂ ਤੇ, ਅਜੇ ਲੱਖਾਂ ਪੰਜਾਬੀ ਨੇ ਹੈ ਬਾਕੀ। ਅੱਜ ਉਹ ਲਾਈਨਾਂ, ਕੱਚੀ ਗੜ੍ਹੀ ਚਮਕੌਰ ਅੱਗੇ ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀ ਨਾ ਕਿਲਾ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਅੱਜ ਪੰਜਾਬ ਰੁਲ ਰਿਹਾ, ਪੰਜਾਬ ਬਰਬਾਦ ਹੋਇਆ ਵਾ, ਪੰਜਾਬ ਦਾ ਵਾਰਸ ਨਹੀਂ ਸੀ ਕੋਈ। ਪੰਜਾਬ ਲਾਵਾਰਸਾ ਹੋਣ ਕਰਕੇ ਪੰਜਾਬ ਦੇ ਡੈਮ ਤੇ ਸਾਡਾ ਪਰਮਾਨੈਂਟ ਹੱਕ ਸੀ। ਜਦੋਂ BBMB ਬਣਿਆ, ਸਥਾਈ ਮੈਂਬਰ ਮਰਜ਼ੀ ਨਾਲ ਅਸੀਂ ਪਾਣੀ ਛੱਡਦੇ ਸੀ, ਮਰਜ਼ੀ ਨਾਲ ਵਰਤਦੇ ਸੀ। ਸਾਡਾ ਮੈਂਬਰ ਖੋਹ ਲਿਆ, ਮਨ ਮਰਜ਼ੀ ਲਾਗੇ ਕਰਨ। ਹੋਰ ਤਾਂ ਹੋਰ ਡੈਮ ਤੇ 31 ਤਰੀਕ ਨੂੰ CISF ਲੱਗੇ ਨੇ ਬਿਠਾਉਣ, ਕੋਈ ਬੋਲੇ ਨਹੀਂ ਰਿਹਾ। ਤਨਖਾਹਾਂ ਆਪਾਂ ਦੇਣੀਆਂ, ਨੌਕਰੀਆਂ ਉਹ ਕਰਨਗੇ। ਕਿੱਡਾ ਵੱਡਾ ਧੱਕਾ ਪੰਜਾਬ ਨਾਲ। ਹੋਰ ਤਾਂ ਹੋਰ 7000 ਕਰੋੜ ਰੁਪਈਆ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਕੇਂਦਰ ਵਾਲੇ ਦੱਬੀ ਬੈਠੇ ਨੇ। ਕੋਈ ਪੁੱਛਣ ਵਾਲਾ ਨਹੀਂ, ਕੋਈ ਲਿਆਉਣ ਵਾਲਾ ਨਹੀਂ, ਕੋਈ ਜਾ ਕੇ ਗੱਲ ਕਰਨ ਵਾਲਾ ਨਹੀਂ। ਸੜਕਾਂ ਸਾਡੀਆਂ ਟੁੱਟੀਆਂ ਪਈਆਂ, ਹੋਰ ਤਾਂ ਹੋਰ 800 ਕਰੋੜ ਰੁਪਈਆ PMGSY ਦਾ ਦਿੱਲੀ ਤੋਂ ਆਇਆ ਵਾ, ਪੰਜਾਬ ਦੇ ਵਰਤ ਨਾ ਸਕੇ ਸਰਕਾਰ ਵਾਲੇ, ਉਹ ਵਾਪਸ ਚਲਿਆ ਗਿਆ। ਆ ਮੈਨੂੰ ਹੁਣੇ ਮੈਂ ਆ ਰਿਹਾ ਸੀ, ਚੰਡੀਗੜ੍ਹ ਦੇ ਇੱਕ ਮੁਲਾਜ਼ਮ ਆਗੂ ਨੇ ਕਿਹਾ ਕਿ ਅੱਜ ਜ਼ਿਕਰ ਕਰਿਓ ਕਿ ਨਵਾਂ ਆਰਡਰ ਚੰਡੀਗੜ੍ਹ ਦਾ ਚੀਫ ਸੈਕਟਰੀ ਲਾਇਆ, ਉਹਨੇ ਹਦਾਇਤਾਂ ਕੀਤੀਆਂ ਕਿ ਅੱਗੇ ਲਈ ਮੁਲਾਜ਼ਮਾਂ ਦੇ ਕਾਇਦੇ ਕਾਨੂੰਨ ਬਣਾਉਣ ਲੱਗਿਆ ਪੰਜਾਬ ਤੇ ਹਰਿਆਣੇ ਦੇ ਡੈਪੂਟੇਸ਼ਨ ਤੇ ਆਏ ਮੁਲਾਜ਼ਮਾਂ ਬੰਦ ਕਰ ਦਿਓ। ਕਿੱਡਾ ਵੱਡਾ ਧੱਕਾ ਹੋ ਰਿਹਾ ਪੰਜਾਬ ਨਾਲ। 50 ਕਿਲੋਮੀਟਰ ਤੇ BSF ਬਿਠਾਤੀ, ਕਿੱਡਾ ਵੱਡਾ ਧੱਕਾ ਪੰਜਾਬ ਨਾਲ। ਸੋ ਪੰਜਾਬ ਦਾ ਦਰਦ, ਪੰਜਾਬ ਦੀ ਪੀੜਾ, ਪੰਜਾਬ ਦੀ ਚੀਜ਼ ਕੋਈ ਦਿੱਲੀ ਤੱਕ ਪਹੁੰਚਾਉਣ ਵਾਲਾ ਨਹੀਂ ਹੈ। ਸੋ ਇਸ ਕਰਕੇ ਮੈਂ ਕਿਹਾ ਕਿ ਅਸੀਂ ਅੱਜ ਇਸ ਧਰਤੀ ਤੇ ਜੋ ਫੈਸਲਾ ਹੋਣ ਜਾ ਰਿਹਾ ਹੈ, ਕਈ ਪੁੱਛਦੇ ਨੇ ਕਿ ਫਰਕ ਕੀ ਆ ਪਹਿਲੇ ਤੇ ਹੁਣ ਦਾ। ਮੈਂ ਕਿਹਾ ਪਹਿਲਾ ਫਰਕ ਤਾਂ ਇਹ ਹੈ ਕਿ ਸਾਡੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਨੇ ਪ੍ਰਧਾਨ ਬਣਦਿਆਂ ਹੀ ਐਲਾਨ ਕਰਤਾ ਕਿ ਮੈਂ ਜ਼ਿੰਦਗੀ ਦੇ ਵਿੱਚ ਨਾ ਕੋਈ ਚੋਣ ਲੜਾਂਗਾ, ਨਾ ਮੈਂ ਕੋਈ ਸਰਕਾਰੀ ਅਹੁਦਾ ਲਵਾਂਗਾ। ਇਹ ਤੋਂ ਵੱਡਾ ਫਰਕ ਕੀ ਹੋ ਸਕਦਾ ਜੀ? ਫਿਰ ਸਾਡੇ ਪ੍ਰਧਾਨ ਸਾਹਿਬ ਨੇ ਇਹ ਫੈਸਲਾ ਕਰਤਾ ਕਿ ਸਾਡੀਆਂ ਸੰਸਥਾਵਾਂ, ਸਾਡੇ ਜਥੇਦਾਰ ਸਾਹਿਬਾਨ, ਉਹਨਾਂ ਦਾ ਨਿਰਾਦਰ ਹੋ ਰਿਹਾ। ਸਾਡੀਆਂ ਸੰਸਥਾਵਾਂ ਨੂੰ ਇੱਕ ਧੜੇ ਨੇ, ਇੱਕ ਪਰਿਵਾਰ ਨੇ, ਇੱਕ ਵਿਅਕਤੀ ਨੇ ਆਪਣੇ ਹੱਥਾਂ ਵਿੱਚ ਲੈ ਲਿਆ। ਅਸੀਂ ਉਹਨਾਂ ਨੂੰ ਆਜ਼ਾਦ ਕਰਨਾ, ਸੁਤੰਤਰ ਕਰਨਾ, ਇਸੇ ਕਰਕੇ ਫੈਸਲਾ ਕੀਤਾ ਕਿ ਧਾਰਮਿਕ ਮਾਮਲਿਆਂ ਦੇ ਵਿੱਚ ਸ਼ਹੀਦ ਭਾਈ ਅਮਰੀਕ ਸਿੰਘ ਦੀ ਧੀ, ਸਾਡੀ ਭੈਣ ਬੀਬੀ ਸਤਵੰਤ ਕੌਰ ਨੂੰ ਆਜ਼ਾਦਾਨਾ ਤੌਰ ਤੇ ਧਾਰਮਿਕ ਮਾਮਲਿਆਂ ਵਿੱਚ ਪੰਥਕ ਕੌਂਸਲ ਦਾ ਚੇਅਰਮੈਨ ਅਨਾਉਂਸ ਕਰਕੇ ਇਹ ਅਸੀਂ ਇੱਕ ਨਵਾਂ ਕਦਮ ਚੁੱਕ ਕੇ ਅੱਜ ਪੰਥ ਤੇ ਪੰਜਾਬ ਦੇ ਲੋਕਾਂ ਨੂੰ ਇਹ ਸਾਬਤ ਕਰ ਰਹੇ ਹਾਂ ਕਿ ਅਸੀਂ ਕਿਸੇ ਤਰ੍ਹਾਂ ਦੀ ਦਖਲ ਅੰਦਾਜ਼ੀ ਰਾਜਸੀ ਆਪਣੀਆਂ ਧਾਰਮਿਕ ਸੰਸਥਾਵਾਂ ਵਿੱਚ ਨਹੀਂ ਹੋਣ ਦੇਣੀ ਔਰ ਉਹਨਾਂ ਨੂੰ ਸੁਤੰਤਰ ਰੱਖਣਾ ਔਰ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਨੂੰ ਬਹਾਲ ਰੱਖਣਾ, ਇਹ ਸਾਡਾ ਨਿਸ਼ਾਨਾ ਹੋਏਗਾ। ਸੋ ਅੱਜ ਅਸੀਂ ਜਦੋਂ ਇੱਥੇ ਆਏ ਹਾਂ, ਉੱਥੇ ਮੈਂ ਮਹਿਸੂਸ ਕਰਦਾ ਕਿ ਅੱਜ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਨੂੰ ਕਹਿੰਦੇ ਤੁਹਾਡਾ ਪ੍ਰੋਗਰਾਮ ਕੀ ਹੋਏਗਾ? ਮੈਂ ਕਿਹਾ ਪ੍ਰੋਗਰਾਮ ਸਾਡਾ ਹੋਏਗਾ ਪੰਜਾਬ ਨੂੰ ਜਗਾਉਣ ਦਾ। ਅੱਜ ਉਹ ਲਾਈਨਾਂ, ਕੱਚੀ ਗੜ੍ਹੀ ਚਮਕੌਰ ਅੱਗੇ, ਕਿਲਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ, ਝੋਰਾ ਕਰੀ ਨਾ ਕਿਲਾ ਆਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲਾ ਬਣਾ ਦਿਆਂਗੇ। ਅੱਜ ਅੱਜ ਪੰਜਾਬ ਰੁਲ ਰਿਹਾ, ਪੰਜਾਬ ਬਰਬਾਦ ਹੋਇਆ ਵਾ, ਪੰਜਾਬ ਦਾ ਵਾਰਸ ਨਹੀਂ ਸੀ ਕੋਈ। ਪੰਜਾਬ ਲਾਵਾਰਸਾ ਹੋਣ ਕਰਕੇ ਪੰਜਾਬ ਦੇ ਡੈਮ ਤੇ ਸਾਡਾ ਪਰਮਾਨੈਂਟ ਹੱਕ ਸੀ। ਜਦੋਂ BBMB ਬਣਿਆ, ਸਥਾਈ ਮੈਂਬਰ ਮਰਜ਼ੀ ਨਾਲ ਅਸੀਂ ਪਾਣੀ ਛੱਡਦੇ ਸੀ, ਮਰਜ਼ੀ ਨਾਲ ਵਰਤਦੇ ਸੀ। ਸਾਡਾ ਮੈਂਬਰ ਖੋਹ ਲਿਆ, ਮਨ ਮਰਜ਼ੀ ਲਾ ਕੇ ਕਰਨ। ਹੋਰ ਤਾਂ ਹੋਰ ਡੈਮ ਤੇ 31 ਤਰੀਕ ਨੂੰ CISF ਲੱਗੇ ਨੇ ਬਿਠਾਉਣ, ਕੋਈ ਬੋਲੇ ਨਹੀਂ ਰਿਹਾ। ਤਨਖਾਹਾਂ ਆਪਾਂ ਦੇਣੀਆਂ, ਨੌਕਰੀਆਂ ਉਹ ਕਰਨਗੇ। ਕਿੱਡਾ ਵੱਡਾ ਧੱਕਾ ਪੰਜਾਬ ਨਾਲ। ਹੋਰ ਤਾਂ ਹੋਰ 7000 ਕਰੋੜ ਰੁਪਈਆ ਪੰਜਾਬ ਦਾ ਰੂਰਲ ਡਿਵੈਲਪਮੈਂਟ ਫੰਡ ਦਾ ਕੇਂਦਰ ਵਾਲੇ ਦੱਬੀ ਬੈਠੇ ਨੇ। ਕੋਈ ਪੁੱਛਣ ਵਾਲਾ ਨਹੀਂ, ਕੋਈ ਲਿਆਉਣ ਵਾਲਾ ਨਹੀਂ, ਕੋਈ ਜਾ ਕੇ ਗੱਲ ਕਰਨ ਵਾਲਾ ਨਹੀਂ। ਸੜਕਾਂ ਸਾਡੀਆਂ ਟੁੱਟੀਆਂ ਪਈਆਂ। ਹੋਰ ਤਾਂ ਹੋਰ 800 ਕਰੋੜ ਰੁਪਈਆ PMGSY ਦਾ ਦਿੱਲੀ ਤੋਂ ਆਇਆ ਵਾ, ਪੰਜਾਬ ਦੇ ਵਰਤ ਨਾ ਸਕੇ ਸਰਕਾਰ ਵਾਲੇ, ਉਹ ਵਾਪਸ ਚਲਿਆ ਗਿਆ। ਆ ਮੈਨੂੰ ਹੁਣੇ ਮੈਂ ਆ ਰਿਹਾ ਸੀ, ਚੰਡੀਗੜ੍ਹ ਦੇ ਇੱਕ ਮੁਲਾਜ਼ਮ ਆਗੂ ਨੇ ਕਿਹਾ ਕਿ ਅੱਜ ਜ਼ਿਕਰ ਕਰਿਓ ਕਿ ਨਵਾਂ ਆਰਡਰ ਚੰਡੀਗੜ੍ਹ ਦਾ ਚੀਫ ਸੈਕਟਰੀ ਲਾਇਆ, ਉਹਨੇ ਹਦਾਇਤਾਂ ਕੀਤੀਆਂ ਕਿ ਅੱਗੇ ਲਈ ਮੁਲਾਜ਼ਮਾਂ ਦੇ ਕਾਇਦੇ ਕਾਨੂੰਨ ਬਣਾਉਣ ਲੱਗਿਆ ਪੰਜਾਬ ਤੇ ਹਰਿਆਣੇ ਦੇ ਡੈਪੂਟੇਸ਼ਨ ਤੇ ਆਏ ਮੁਲਾਜ਼ਮਾਂ ਬੰਦ ਕਰ ਦਿਓ। ਕਿੱਡਾ ਵੱਡਾ ਧੱਕਾ ਹੋ ਰਿਹਾ ਪੰਜਾਬ ਨਾਲ। 50 ਕਿਲੋਮੀਟਰ ਤੇ BSF ਬਿਠਾਤੀ, ਕਿੱਡਾ ਵੱਡਾ ਧੱਕਾ ਪੰਜਾਬ ਨਾਲ।